ਬੱਚਿਆਂ ਨੂੰ ਨਸ਼ਿਆਂ ਵੱਲੋਂ ਦੂਰ ਕਰਕੇ ਤੇ ਜਿਹੜੇ ਮੋਬਾਈਲਾਂ 'ਤੇ ਟਾਈਮ ਸਪੈਂਡ ਕਰਦੇ ਆ, ਉਹ ਅਸੀਂ ਉਹ ਗਰਾਊਂਡ 'ਚ ਆ ਕੇ ਬਿਤਾਉਣ। ਸਾਡਾ ਮੇਨ ਮਕਸਦ ਇਹ ਆ।
ਤੇ ਇਹ ਆਪਣਾ ਇਮਿਊਨਿਟੀ ਸਿਸਟਮ ਸਟਰੋਂਗ ਤਾਂ ਹੀ ਹੋਊਗਾ ਜੇ ਆਪਾਂ ਬੱਚਿਆਂ ਨੂੰ ਗਰਾਊਂਡ ਨਾਲ ਜੋੜਾਂਗੇ।
ਅਰੇਂਜਮੈਂਟ ਵਧੀਆ ਹੋਵੇ ਤੇ ਨਰੋਲ ਟੂਰਨਾਮੈਂਟ ਹੋਵੇ ਤੇ ਆਪਣੇ ਨਵੇਂ ਪਲੇਅਰ ਬਹੁਤ ਅੱਗੇ ਆਉਣਗੇ। ਪੇਸ਼ੈਂਸ ਲੈਵਲ ਵੱਧਦਾ, ਬੰਦਾ ਮੈਂਟਲੀ ਤੇ ਫਿਜ਼ੀਕਲੀ ਫਿੱਟ ਰਹਿੰਦਾ।
ਮੈਂ ਆਪਦੀ ਦੁਕਾਨ ਛੱਡ ਕੇ ਆਉਣਾ ਇਹਨਾਂ ਨਾਲ ਖੇਡਣਾ।
ਕਾਮਯਾਬੀ ਮਿਲੀ ਆ?
ਹਾਂ, ਬਹੁਤ ਜ਼ਿਆਦਾ।
ਤਕੜਾ ਪਲੇਅਰ ਉਦੋਂ ਹੀ ਹੋਊਗਾ ਜਦੋਂ ਆਪਾਂ ਬਾਹਰ ਖੇਡਾਂਗੇ। ਪਿੰਡ ਚਾਹੇ ਤੁਸੀਂ ਸਾਰੀ ਉਮਰ ਖੇਡੀ ਚਲੋ, ਕਦੇ ਤਕੜੇ ਨਹੀਂ ਹੋ ਸਕਦੇ।
ਸਰਕਾਰ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਪਾਰਕ ਤੇ ਗਰਾਊਂਡ ਬਣਵਾਵੇ।
ਪ੍ਰਾਈਮ ਏਸ਼ੀਆ ਟੈਲੀਵਿਜ਼ਨ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਗਵਿੰਦਰ ਸਿੰਘ ਜੰਗੀਆਣਾ। ਮੇਰੇ ਪਿੱਛੇ ਮੈਚ ਚੱਲ ਰਿਹਾ ਹੈਗਾ, ਕ੍ਰਿਕਟ ਦਾ ਟੂਰਨਾਮੈਂਟ ਚੱਲ ਰਿਹਾ ਹੈਗਾ। ਤੁਸੀਂ ਨੌਜਵਾਨ ਖੇਡਦੇ ਦੇਖ ਰਹੇ ਹੋਵੋਗੇ। ਪੰਜਾਬ ਦੇ ਵਿੱਚ ਗਰਮੀ ਦਾ ਮੌਸਮ ਵੀ ਸ਼ੁਰੂ ਹੋ ਗਿਆ, ਪਰ ਜਿਨ੍ਹਾਂ ਨੂੰ ਜਨੂੰਨ ਹੁੰਦਾ ਖੇਡ ਦਾ, ਜਿਨ੍ਹਾਂ ਨੂੰ ਇਸ਼ਕ ਹੁੰਦਾ ਖੇਡ ਦੇ ਨਾਲ, ਉਹ ਗਰਮੀ ਵੀ ਨਹੀਂ ਦੇਖਦੇ, ਉਹ ਸਰਦੀ ਵੀ ਨਹੀਂ ਦੇਖਦੇ ਤੇ ਖੇਡ ਸਿਖਰ ਦੁਪਹਿਰੇ ਚੱਲ ਰਹੀ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਸੀਗੇ। ਪੰਜਾਬ ਖੇਡ ਮੇਲੇ ਦੀ ਧਰਤੀ ਪੰਜਾਬ ਨੂੰ ਕਿਹਾ ਜਾਂਦਾ। ਪੁਰਾਣੇ ਸਮਿਆਂ ਦੇ ਵਿੱਚ ਵੱਡੇ ਲੈਵਲ ਤੇ ਜਿਹੜੇ ਟੂਰਨਾਮੈਂਟ ਹੁੰਦੇ ਸੀ ਹਰ ਪਿੰਡ ਦੇ ਵਿੱਚ, ਪਰ ਜਦੋਂ ਦਾ ਟ੍ਰੈਂਡ ਬਾਹਰ ਜਾਣ ਦਾ ਜਾਂ ਸੋਸ਼ਲ ਮੀਡੀਆ ਦਾ ਵਧਿਆ, ਕਾਫੀ ਗਰਾਊਂਡ ਵੀ ਜਿਹੜੇ ਸੁੰਨੇ ਹੋਏ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਗਰਾਊਂਡ ਤਾਂ ਬਣੇ ਹੋਏ ਆ, ਪਰ ਵਿੱਚ ਖੇਡਣ ਵਾਲੇ ਪਲੇਅਰ ਨਹੀਂ ਮਿਲਦੇ। ਉਹ ਕੀ ਕਾਰਨ ਰਿਹਾ ਹੈਗਾ, ਉਹ ਵੀ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਵੱਲ ਨੂੰ ਗਈ ਆ ਜਾਂ ਟੂਰਨਾਮੈਂਟ ਘੱਟ ਹੋਣ ਲੱਗੇ ਆ। ਤਾਂ ਕ੍ਰਿਕਟ ਦੀ ਟੂਰ ਜੇ ਆਪਾਂ ਗੱਲ ਕਰੀਏ ਤਾਂ ਬੜਾ ਕਰੇਜ ਸਾਡੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਕ੍ਰਿਕਟ ਨੂੰ ਲੈ ਕੇ ਹੁੰਦਾ, ਕਿਉਂਕਿ ਆਈ ਪੀ ਐਲ ਵੀ ਚੱਲਦੀ ਆ ਤੇ ਹੋਰ ਵੀ ਜਿਹੜੇ ਮੈਚ ਨੇ ਉਹ ਬੜੇ ਮਕਬੂਲ ਦੇ ਹੁੰਦੇ ਨੇ, ਬੜੇ ਵੱਡੇ ਪੱਧਰ ਤੇ ਦੇਖੇ ਜਾਂਦੇ ਨੇ। ਤਾਂ ਇੱਕ ਟੂਰਨਾਮੈਂਟ ਦੇ ਵਿੱਚ ਅਸੀਂ ਪਹੁੰਚੇ ਹਾਂ ਜਿੱਥੇ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ ਟੂਰਨਾਮੈਂਟ ਕਰਾਉਣ ਦਾ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਖੇਡਾਂ ਵਾਲੇ ਪਾਸੇ ਜੋੜਨ ਦੇ ਲਈ ਇਹ ਟੂਰਨਾਮੈਂਟ ਜਿਹੇ ਕਰਵਾਉਣੇ ਬਹੁਤ ਹੀ ਜ਼ਰੂਰੀ ਹੁੰਦੇ ਨੇ। ਤਾਂ ਆਪਾਂ ਪ੍ਰਬੰਧਕ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਕਿਵੇਂ ਸੋਚਿਆ ਕਿ ਇਹ ਉਪਰਾਲਾ ਕੀਤਾ ਜਾਵੇ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਪਹਿਲਾਂ ਵਾਂਗ ਟੂਰਨਾਮੈਂਟ ਵੀ ਘੱਟ ਗਏ ਨੇ ਤੇ ਪਿੰਡਾਂ ਦੇ ਵਿੱਚ ਹੁਣ ਪਹਿਲਾਂ ਵਾਂਗ ਖੇਡਣ ਵਾਲੇ ਮੁੰਡੇ ਆ ਜਿਹੜੇ ਉਹ ਵੀ ਘੱਟ ਆਉਂਦੇ ਨੇ। ਤਾਂ ਕੋਈ ਸਮਾਂ ਹੁੰਦਾ ਸੀ ਜਦੋਂ ਬਾਰੀ ਨਹੀਂ ਸੀ ਆਉਂਦੀ ਹੁੰਦੀ, ਪਰ ਅੱਜ ਕੱਲ੍ਹ ਗਰਾਊਂਡ ਜਿਹੜੇ ਖਾਲੀ ਹੁੰਦੇ ਜਾ ਰਹੇ ਆ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਪਹਿਲਾਂ ਵਾਲੀਆਂ ਰੌਣਕਾਂ ਨਹੀਂ ਹੈਗੀਆਂ। ਪਰ ਮੁੰਡਿਆਂ ਨੇ ਉਪਰਾਲਾ ਕੀਤਾ ਕਿ ਪਿੰਡ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾਵੇ। ਆਪਾਂ ਗੱਲਬਾਤ ਪ੍ਰਬੰਧਕ ਵੀਰਾਂ ਦੇ ਨਾਲ ਕਰਾਂਗੇ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੱਗਾ ਜੀ।
ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਪ੍ਰਾਈਮ ਏਸ਼ੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲੋਂ ਧੰਨਵਾਦ ਤੇ ਪੱਤਰਕਾਰ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਤੁਸੀਂ ਸਾਡੇ ਇਵੈਂਟ ਦੀ ਕਵਰੇਜ ਕਰਨ ਲਈ ਪਹੁੰਚੇ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੀ ਤਾਂ ਬਈ ਕੀ ਸੋਚ ਕੇ ਤੁਸੀਂ ਇਹ ਟੂਰਨਾਮੈਂਟ ਕਰਵਾਇਆ? ਕਿਉਂਕਿ ਪਹਿਲਾਂ ਦਾ ਟੂਰਨਾਮੈਂਟ ਹੁੰਦੇ ਸੀ ਪਿੰਡਾਂ ਦੇ ਵਿੱਚ, ਪਰ ਹੁਣ ਹਟ ਗਏ ਸੀਗੇ, ਟ੍ਰੈਂਡ ਘੱਟ ਗਿਆ ਸੀਗਾ, ਤਾਂ ਤੁਸੀਂ ਕੀ ਸੋਚ ਕੇ ਐਫਰਟ ਕੀਤਾ ਇਹ?
ਸਭ ਤੋਂ ਵੱਡੀ ਤਾਂ ਗੱਲ ਜਿਹੜਾ ਅੱਜ ਕੱਲ੍ਹ ਕਹਿ ਰਿਹਾ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ, ਇੱਕ ਇਹ ਕਾਰਨ ਹੈਗਾ ਵੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਗਰਾਊਂਡਾਂ ਤੋਂ ਟੁੱਟ ਗਈ ਆ। ਦੂਜਾ ਜਿਹੜਾ ਮੈਂ ਕਾਰਨ ਮੰਨਦਾ, ਜਿਹੜਾ ਇਹ ਮੋਬਾਇਲਾਂ ਦਾ ਯੁੱਗ ਆ ਗਿਆ ਗਾ। ਅੱਜ ਕੱਲ੍ਹ ਬੱਚੇ ਹਰ ਕੋਈ ਵੱਡਾ ਜਾਂ ਛੋਟਾ ਜ਼ਿਆਦਾ ਟਾਈਮ ਮੋਬਾਇਲਾਂ 'ਤੇ ਬਿਤਾਉਂਦਾ ਗਾ।
ਜੀ।
ਸਾਡਾ ਮੇਨ ਜਿਹੜਾ ਮੁੱਖ ਮਕਸਦ ਆ ਵੀ ਬੱਚਿਆਂ ਨੂੰ ਨਸ਼ਿਆਂ ਵੱਲੋਂ ਦੂਰ ਕਰਕੇ ਅਤੇ ਜਿਹੜੇ ਮੋਬਾਇਲਾਂ 'ਤੇ ਟਾਈਮ ਸਪੈਂਡ ਕਰਕੇ ਕਰਦੇ ਆ, ਉਹ ਅਸੀਂ ਉਹ ਗਰਾਊਂਡ 'ਚ ਆ ਕੇ ਬਿਤਾਉਣ। ਸਾਡਾ ਮੇਨ ਮਕਸਦ ਇਹ ਹੈਗਾ।
ਲੱਗਦਾ ਕਿ ਇਸ ਟੂਰਨਾਮੈਂਟ ਕਰਾਉਣ ਦੇ ਨਾਲ ਨਵੇਂ ਬੱਚੇ ਦੇਖਣਗੇ ਤਾਂ ਉਹ ਗਰਾਊਂਡ ਨਾਲ ਜੁੜਨਗੇ, ਖੇਡਣ ਆਇਆ ਕਰਨਗੇ ਤੇ ਪਿੰਡ ਦੀ ਵੀ ਟੀਮ ਖੇਡੀ ਹੋਊ।
ਹਾਂਜੀ, ਬਹੁਤ ਫਰਕ ਪਿਆ। ਸਾਨੂੰ ਜਿੰਨੀ ਆਸ ਸੀਗੀ, ਆਸ ਤੋਂ ਵੱਧ ਬੱਚੇ ਆਏ ਹੈਗੇ। ਵਿੱਚ ਅਸੀਂ ਐਤਵਾਰ ਦਾ ਦਿਨ ਰੱਖਿਆ ਸੀ, ਐਤਵਾਰ ਦੇ ਦਿਨ ਇੱਕ ਚੌਦਾਂ ਸਾਲਾਂ ਦੇ ਅੰਡਰ ਉਹਨਾਂ ਦਾ ਮੈਚ ਕਰਾਇਆ, ਬੱਚਿਆਂ ਨੇ ਬਹੁਤ ਉਤਸ਼ਾਹ ਨਾਲ ਹਿੱਸਾ ਲਿਆ, ਪੈਂਤੀ ਚਾਲੀ ਬੱਚੇ ਆਏ। ਫਿਰ ਸਤਾਰਾਂ ਸਾਲਾਂ ਕਰਾਇਆ, ਉਹਦੇ 'ਚ ਬਹੁਤ ਹਿੱਸਾ ਲਿਆ ਅਤੇ ਜਿਹੜੀ ਸਾਡੇ ਪਿੰਡ ਦੀ ਟੀਮ ਆ ਉਹ ਵੀ ਖੇਡੀ ਆ ਅਤੇ ਬਹੁਤ ਟੀਮਾਂ ਸਾਡੇ ਕੋਲ ਛੱਤੀ ਟੀਮਾਂ ਰੱਖੀਆਂ ਸੀ, ਬਟ ਸੱਤਰ ਅੱਸੀ ਟੀਮਾਂ ਦੇ ਹੋਰ ਵੀ ਸਾਨੂੰ ਫੋਨ ਆਏ ਅਤੇ ਇਹਦਾ ਮਤਲਬ ਕਿ ਮੈਨੂੰ ਲੱਗਦਾ ਹੈਗਾ ਵੀ ਸਾਡਾ ਜਿਹੜਾ ਉਪਰਾਲਾ ਇਹ ਸਫਲ ਹੋਇਆ ਗਾ ਜੀ।
ਹੂੰ ਲੱਗਦਾ ਕਿ ਉਪਰਾਲਾ ਕਰਨਾ ਚਾਹੀਦਾ ਤੇ ਸਭ ਕੁਝ ਹੋ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ। ਜਿਹੜੀ ਹੈ ਨਾ ਜੇ ਚੀਜ਼ ਆਪਾਂ ਕੋਈ ਉਪਰਾਲਾ ਕਰਦੇ ਹਾਂ, ਉਹਦਾ ਜ਼ਰੂਰ ਰਿਜ਼ਲਟ ਮਿਲਦਾ ਸਾਨੂੰ। ਸਾਡਾ ਤਜਰਬਾ ਇਹ ਰਿਹਾ ਵੀ ਜੇ ਅਸੀਂ ਇਵੈਂਟ ਕਰਾਇਆ ਗਾ ਤਾਂ ਮੈਨੂੰ ਲੱਗਦਾ ਵੀ ਘੱਟ ਤੋਂ ਘੱਟ ਦੋ ਤਿੰਨ ਮਹੀਨੇ ਤਾਂ ਬੱਚਿਆਂ 'ਚ ਪੂਰਾ ਹੀ ਕਰੇਜ ਰਹੂਗਾ, ਗਰਾਊਂਡ 'ਚ ਆਉਣਗੇ, ਠੀਕ ਹੈ ਨਾ, ਆ ਕੇ ਖੇਡਣਗੇ, ਮੋਬਾਇਲਾਂ ਤੋਂ ਖਹਿੜਾ ਛੁੱਟੂਗਾ ਉਹਨਾਂ ਦਾ। ਜਿਹੜਾ ਨਾ ਮਤਲਬ ਕੋਈ ਵੀ ਬੰਦਾ ਜਾਂ ਯੰਗ ਤਾਂ ਖਾਸ ਕਰਕੇ ਜਦੋਂ ਵਿਹਲਾ ਟਾਈਮ ਉਹ ਕੱਢਦੇ ਆ ਨਾ, ਉਹ ਜਾਂ ਨਸ਼ੇ ਵੱਲ ਜਾਊਗਾ ਜਾਂ ਨੈਗੇਟਿਵ ਥੋਟਸ ਆਉਣਗੇ। ਜਦੋਂ ਗਰਾਊਂਡ 'ਚ ਆਊਗਾ, ਪੋਜ਼ੀਟਿਵਿਟੀ ਆਊਗੀ, ਹਾਰ ਜਿੱਤ ਤੋਂ ਬੰਦੇ ਦਾ ਪੇਸ਼ੈਂਸ ਵੱਧਦਾ ਹੈਗਾ, ਠੀਕ ਹੈ ਨਾ ਜੀ। ਇਹ ਮੇਨ ਗੱਲ ਆ ਵੀ ਮੈਨੂੰ ਤਾਂ ਲੱਗਦਾ ਵੀ ਪੋਜ਼ੀਟਿਵ ਰਿਜ਼ਲਟ ਆਉਣਗੇ ਜੀ। ਹਾਂਜੀ।
ਤਾਂ ਕਿੰਨੀਆਂ ਕੁ ਟੀਮਾਂ ਆਈਆਂ ਤੇ ਕਿਸ ਤਰ੍ਹਾਂ ਦੇ ਮੈਚ ਹੋਏ ਫਿਰ?
ਸਾਡੇ ਵੀ ਛੱਤੀ ਟੀਮਾਂ ਐਂਟਰ ਕੀਤੀਆਂ ਸੀਗੀਆਂ ਜੀ ਅਤੇ ਲਾਸਟ ਦਿਨ ਅਸੀਂ ਅੱਠ ਟੀਮਾਂ ਰੱਖੀਆਂ ਗਈਆਂ। ਬਹੁਤ ਸੋਹਣੀਆਂ ਟੀਮਾਂ ਸਾਰੀਆਂ ਖੇਡੀਆਂ, ਬਹੁਤ ਸਾਨੂੰ ਕੋਆਪਰੇਟ ਕੀਤਾ, ਸਾਥ ਦਿੱਤਾ ਅਤੇ ਅਸੀਂ ਵੀ ਆਪਦੇ ਵੱਲੋਂ ਕੋਸ਼ਿਸ਼ ਕੀਤੀ ਆ ਕਿ ਟੂਰਨਾਮੈਂਟ ਦੇ ਵਿੱਚ ਕੋਈ ਕਮੀ ਨਾ ਰਹੇ ਅਤੇ ਬਹੁਤ ਵਧੀਆ ਗੁਜ਼ਰਿਆ ਹੁਣ ਤੱਕ ਸਾਡਾ ਟੂਰਨਾਮੈਂਟ।
ਜੀ ਜੀ।
ਹਾਂਜੀ।
ਤਾਂ ਸਾਡੇ ਨਾਲ ਪਲੇਅਰ ਆ ਮੁੰਡਾ ਲਾਲੀ ਅਲਕੜਾ, ਕਾਫੀ ਲੰਮੇ ਸਮੇਂ ਤੋਂ ਕ੍ਰਿਕਟ ਦੇ ਨਾਲ ਜੁੜਿਆ ਹੋਇਆ, ਖੇਡਦਾ ਰਿਹਾ। ਤਾਂ ਲਾਲੀ ਬਾਈ, ਤੁਸੀਂ ਲੰਮੇ ਸਮੇਂ ਤੋਂ ਕ੍ਰਿਕਟ ਨਾਲ ਜੁੜੇ ਹੋਏ ਹੋ, ਬਹੁਤ ਲੰਬਾ ਸਮਾਂ ਕ੍ਰਿਕਟ ਖੇਡੀ ਆ। ਅੱਜ ਭਾਵੇਂ ਤਾਂ ਅਸੀਂ ਤੁਸੀਂ ਆਪਦੇ ਪ੍ਰੋਫੈਸ਼ਨ ਦੇ ਵਿੱਚੋਂ, ਪਰ ਫਿਰ ਵੀ ਤੁਸੀਂ ਟੂਰਨਾਮੈਂਟ ਸੀਗਾ ਪਿੰਡ ਬੁਲਾਇਆ ਇਹਨਾਂ ਨੇ ਤੇ ਤੁਸੀਂ ਆਏ। ਕਿੰਨੀ ਕੁ ਖਿੱਚ ਹੁੰਦੀ ਆ ਕਿ ਪਲੇਅਰ ਨੂੰ ਗੇਮ ਦੇ ਨਾਲ?
ਮੈਂ ਵੀਰੇ ਉੱਨੀ ਸੌ ਅਠਾਨਵੇਂ ਤੋਂ ਜੁੜਿਆ ਹੋਇਆ ਗਰਾਊਂਡ ਨਾਲ ਅਤੇ ਉੱਨੀ ਸੌ ਅਠਾਨਵੇਂ 'ਚ ਪਹਿਲਾ ਟੂਰਨਾਮੈਂਟ ਖੇਡਣਾ ਸ਼ੁਰੂ ਕੀਤਾ ਸੀ ਅਤੇ ਇਹ ਭਰਾਵਾਂ ਨਾਲ ਮੇਰਾ ਦੋ ਹਜ਼ਾਰ ਤਿੰਨ ਤੋਂ ਪਿਆਰ ਹੈਗਾ।
ਹੂੰ ਜੀ।
ਅਸੀਂ ਇਕੱਠੇ ਖੇਡਦੇ ਹੁੰਦੇ, ਮੇਰੇ ਪਿੰਡ ਦੀ ਟੀਮ ਹੈ ਨਹੀਂ ਸੀ ਅਤੇ ਮਤਲਬ ਇੰਨਾ ਜਨੂੰਨ ਹੁੰਦਾ ਸੀ ਸਾਨੂੰ ਵੀ ਇਹਨਾਂ ਨਾਲੋਂ ਪੰਦਰਾਂ ਮਿੰਟ ਪਹਿਲਾਂ ਮੈਂ ਗਰਾਊਂਡ 'ਚ ਆ ਜਾਂਦਾ ਹੁੰਦਾ ਸੀ।
ਹੂੰ ਹੂੰ ਅੱਛਾ।
ਅਤੇ ਹੁਣ ਦੇ ਬੱਚਿਆਂ ਦਾ ਜਿਹੜਾ ਜ਼ਿਆਦਾ ਟਾਈਮ ਉਹ ਮੋਬਾਈਲਾਂ 'ਚ ਮਤਲਬ ਕੱਢਦੇ ਨੇ ਅਤੇ ਗਰਾਊਂਡ 'ਚ ਆ ਕੇ ਖੁਸ਼ ਹੀ ਨਹੀਂ।
ਹੂੰ ਹੂੰ
ਬਹੁਤ ਵਧੀਆ ਉਪਰਾਲਾ ਕੀਤਾ, ਨਾਲੇ ਬਹਾਨੇ ਨਾਲ ਅਸੀਂ ਫਿਰ ਇਕੱਠੇ ਹੋਏ ਆਂਗੇ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਹੂੰ ਕਿੰਨਾ ਕੁ ਜਨੂੰਨ ਹੁੰਦਾ ਸੀ ਉਦੋਂ ਖੇਡਣ ਦਾ, ਕਿਉਂਕਿ ਉਦੋਂ ਮੋਬਾਈਲ ਵੀ ਘੱਟ ਹੁੰਦੇ ਸੀਗੇ ਤੇ ਜਿਵੇਂ ਤੁਸੀਂ ਕਿਹਾ ਕਿ ਪੰਦਰਾਂ ਮਿੰਟ ਤੁਸੀਂ ਪਹਿਲਾਂ ਹੀ ਆ ਜਾਂਦੇ ਸੀਗੇ, ਉਦੋਂ ਕਰੇਜ਼ ਕਿੰਨਾ ਕੁ ਹੁੰਦਾ ਸੀ ਖੇਡਣ ਦਾ?
ਉਦੋਂ ਬਹੁਤ ਜ਼ਿਆਦਾ ਵੀਰੇ, ਅਸੀਂ ਸ਼ਾਮ ਨੂੰ ਇੱਥੇ ਜਾਣੀ ਕਿ ਪੰਦਰਾਂ ਪੰਦਰਾਂ ਓਵਰ ਦੇ ਮੈਚ ਲਾਉਂਦੇ ਸੀ, ਦੋ ਮੈਚ, ਸਮਝ ਲਓ ਤੁਸੀਂ ਬਾਈ ਪਲੇਅਰ ਤਾਂ ਅਸੀਂ ਹੁੰਦੇ ਹੀ ਹੁੰਦੇ ਸੀ, ਘੱਟੋ ਘੱਟ ਪੰਦਰਾਂ ਤੋਂ ਵੀਹ ਜਵਾਕ ਉੱਦਾਂ ਬੈਠੇ ਹੁੰਦੇ ਸੀਗੇ। ਤੇ ਹੁਣ ਇੱਕ ਟੀਮ ਦੇ ਹਾਂ ਵਾਰੀ ਨਹੀਂ ਆਉਂਦੀ ਸੀ।
ਮਤਲਬ ਜਿਨ੍ਹਾਂ ਦੀ ਵਾਰੀ ਨਹੀਂ ਸੀ ਆਉਂਦੀ,
ਉਹਨਾਂ ਨੂੰ ਐਂ ਹੁੰਦਾ ਸੀ ਵੀ ਜੇ ਅੱਜ ਨਾ ਹੋਣਗੇ ਸੀਨੀਅਰ, ਦੋ ਚਾਰ ਘੱਟ ਹੋਣਗੇ, ਸਾਨੂੰ ਮੌਕਾ ਮਿਲੂਗਾ। ਕਿਉਂ ਉਦੋਂ ਟਾਈਮ ਸਪੈਂਡ ਕਰਨ ਦਾ ਹੋਰ ਕੋਈ ਆਪਸ਼ਨ ਹੀ ਹੈ ਨਹੀਂ ਸੀ ਗਰਾਊਂਡ ਤੋਂ ਬਿਨਾਂ, ਜਾਣੀ ਕਿ ਗਲੀਆਂ 'ਚ ਖੇਡੀ ਜਾਣਾ ਜਾਂ ਉੱਦਾਂ ਵੀ, ਮਤਲਬ ਬਹੁਤ ਫਰਕ ਪੈਂਦਾ ਇਸ ਚੀਜ਼ ਦਾ। ਤੇ ਹੁਣ ਜੇ ਜਨੂੰਨ ਸੀਗਾ ਜਾਂ ਮਤਲਬ ਫੇਰ ਵੀ ਦੇਖ ਲਓ ਤੁਸੀਂ ਆਪਦੇ ਰੁਝੇਵਿਆਂ 'ਚੋਂ ਟਾਈਮ ਕੱਢ ਕੇ ਇੱਥੇ ਆਏ ਹਾਂ। ਹਾਂਜੀ ਹਾਂ, ਬਿਲਕੁਲ ਬਿਲਕੁਲ,
ਇਹ ਜਨੂੰਨ ਕਰਕੇ ਸੀ। ਪਲੇਅਰ ਨੂੰ ਗਰਾਊਂਡ ਦੇ ਨਾਲ ਕਿੰਨਾ ਕੁ ਪਿਆਰ ਹੋ ਜਾਂਦਾ? ਜਿਵੇਂ ਤੁਸੀਂ ਕਿਹਾ ਕਿ ਹੁਣ ਵੀ ਤੁਸੀਂ ਇੱਥੇ ਨਾਲ ਜੁੜੇ ਹੋਏ ਹੋ, ਤਾਂ ਕਿੰਨਾ ਕੁ ਜ਼ਰੂਰੀ ਹੈ ਇੱਕ ਬੱਚੇ ਨੂੰ ਕਿਸੇ ਨਾ ਗੇਮ ਦੇ ਵਿੱਚ ਪਾਉਣਾ?
ਬਹੁਤ ਜ਼ਰੂਰੀ ਹੈ ਵੀਰੇ। ਮਤਲਬ ਗਰਾਊਂਡ ਨਾਲ ਇੱਕ ਤਾਂ ਤੁਸੀਂ ਮਤਲਬ ਨਸ਼ਿਆਂ ਤੋਂ ਦੂਰ ਰਹਿੰਦਾ ਬੱਚਾ, ਸਿਹਤ ਤੰਦਰੁਸਤ ਰਹਿੰਦੀ ਆ। ਤੇ ਹੁਣ ਜਿਵੇਂ ਪਿੱਛੇ ਜੇ ਕਰੋਨਾ ਸੀ, ਕਰੋਨਾ ਵੇਲੇ ਜ਼ਿਆਦਾਤਰ ਮਤਲਬ ਜਿਨ੍ਹਾਂ ਦਾ ਇਮਿਊਨਿਟੀ ਸਿਸਟਮ ਸਟਰੋਂਗ ਸੀ ਉਹਨਾਂ ਨੂੰ ਮਤਲਬ ਬਹੁਤ ਬਚਾਅ ਰਿਹਾ ਉਹਨਾਂ ਦਾ। ਤੇ ਇਹ ਆਪਣਾ ਇਮਿਊਨਿਟੀ ਸਿਸਟਮ ਸਟਰੋਂਗ ਤਾਂ ਹੀ ਹੋਊਗਾ ਜੇ ਆਪਾਂ ਬੱਚਿਆਂ ਨੂੰ ਗਰਾਊਂਡ ਨਾਲ ਜੋੜਾਂਗੇ। ਹੁਣ ਬੱਚੇ ਆਪਣੇ ਮਤਲਬ ਘਰ ਪੱਕੇ ਹੋ ਗਏ ਤੇ ਬੱਚਿਆਂ ਨੂੰ ਬਾਹਰ ਨਹੀਂ ਕੱਢਦੇ ਛੋਟਿਆਂ ਹੁੰਦਿਆਂ ਨੂੰ ਹੀ। ਕਿਸੇ ਨੂੰ, ਮੇਰੇ ਖੁਦ ਦੀ ਬੇਟੀ ਨੂੰ ਜਾਣੀ ਕਿ ਸਕਿਨ ਦੀ ਪ੍ਰੋਬਲਮ ਆ, ਉਹ ਕਾਰਨ ਇਹੀ ਹੈਗਾ ਵੀ ਮਤਲਬ ਮਿੱਟੀ ਘੱਟੇ ਤੋਂ ਆਪਾਂ ਦੂਰ ਰੱਖਦੇ ਆਂਗੇ ਤੇ ਇਮਿਊਨਿਟੀ ਸਿਸਟਮ ਆ ਜਿਹੜਾ ਉਹਨਾਂ ਦਾ ਵੀਕ ਹੈਗਾ, ਤੇ ਇਸ ਲਈ ਜ਼ਰੂਰੀ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਨਾਲ ਜੋੜੋ।
ਤੁਸੀਂ ਉੱਨੀ ਸੌ ਅਠਾਨਵੇਂ ਤੋਂ ਕ੍ਰਿਕਟ ਖੇਡਦੇ ਆ ਰਹੇ ਹੋ, ਕਿੰਨਾ ਕੁ ਫਰਕ ਪਿਆ ਹੁਣ ਕ੍ਰਿਕਟ ਦਾ ਪਿੰਡਾਂ ਦੇ ਵਿੱਚ?
ਹਾਂਜੀ,
ਜਦੋਂ ਤੁਸੀਂ ਖੇਡਦੇ ਸੀ ਉਦੋਂ ਕਿੰਨੇ ਕੁ ਨਾਮ ਪ੍ਰਾਈਜ਼ ਹੁੰਦੇ ਸੀ ਤੇ ਹੁਣ ਕਿੰਨਾ ਕੁ ਫਰਕ ਪੈ ਗਿਆ?
ਮੈਂ ਵੀਰੇ ਜਦੋਂ ਸ਼ੁਰੂ ਕੀਤਾ ਉਦੋਂ ਗਿਆਰਾਂ ਸੌ, ਇੱਕੀ ਸੌ, ਇਕੱਤੀ ਸੌ ਤੇ ਮਤਲਬ ਇੰਨਾ ਕੁ ਪ੍ਰਾਈਜ਼ ਹੁੰਦਾ। ਹੁਣ ਤਾਂ ਬਹੁਤ ਫਰਕ ਪੈ ਗਿਆ। ਉਦੋਂ ਤਾਂ ਮਤਲਬ ਵਿਕਟਾਂ ਵੀ ਕੱਚੀਆਂ ਹੁੰਦੀਆਂ ਸੀਗੀਆਂ, ਹੁਣ ਸੀਮੈਂਟਡ ਵਿਕਟਾਂ ਹੋ ਗਈਆਂ, ਪ੍ਰਾਈਜ਼ ਵੀ ਵੱਧ ਗਏ। ਤੇ ਹੁਣ ਤਾਂ ਸਹੂਲਤਾਂ ਮਤਲਬ ਜਿਵੇਂ ਹੁਣ ਕ੍ਰਿਕਟ ਹੀ ਲਾ ਲਓ ਤੁਸੀਂ, ਤੇ ਇਹਦੇ ਵਿੱਚ ਮਤਲਬ ਬੈਟਸਮੈਨ ਨੂੰ ਜ਼ਿਆਦਾ ਸਹੂਲਤਾਂ ਗੀਆਂ, ਬੋਲਰ ਦੀ ਹੈ ਨਹੀਂ ਕੋਈ ਲਾਈਫ। ਸਾਡੇ ਵਾਰੀ ਤਾਂ ਮਤਲਬ ਸੱਤ ਅੱਠ ਦੀ ਰਨ ਰੇਟ ਨਾਲ ਜੇ ਰਨ ਬਣ ਜਾਂਦੇ ਸੀ ਤਾਂ ਮਤਲਬ ਜੇ ਤੁਹਾਡਾ ਬੋਲਰ ਵਧੀਆ ਹੈਗਾ ਹਨਾ ਤਾਂ ਉਹ ਰੋਕ ਸਕਦਾ ਸੀ, ਪਰ ਹੁਣ ਬੋਲਰ ਨੂੰ ਉਨੀਆਂ ਸਹੂਲਤਾਂ ਨਹੀਂ ਹੈਗੀਆਂ ਗੀਆਂ, ਬੈਟਸਮੈਨ ਨੂੰ ਜ਼ਿਆਦਾ ਆ ਮਤਲਬ ਦਿੱਤੀਆਂ ਜਾਂਦੀਆਂ ਇਹਦੇ 'ਚ। ਹਾਂਜੀ, ਬਹੁਤ ਫਰਕ ਪੈ ਗਿਆ ਹੁਣ।
ਜਿਵੇਂ ਹੁਣ ਫਰੀ ਹਿੱਟ ਵਗੈਰਾ,
ਹਾਂਜੀ ਹਾਂ, ਸਾਰਾ ਕੁਝ ਹੀ ਬਹੁਤ ਫਰਕ ਪੈ ਗਿਆ। ਸਾਡੇ ਤਾਂ ਵੀਰੇ ਮਤਲਬ ਬਾਣ ਦੇ ਵਿੱਚ ਜੇ ਟੂਰਨਾਮੈਂਟ ਕਰਾਉਣਾ, ਇਕੱਲੀ ਦਰੀ ਵਿਛਾ ਦੇਣੀ, ਉਹਦੇ 'ਤੇ ਖੇਡ ਲੈਣਾ, ਮਤਲਬ ਬਹੁਤ ਜ਼ਿਆਦਾ ਜਨੂੰਨ ਹੁੰਦਾ ਸੀ ਉਦੋਂ ਮਤਲਬ, ਤੇ ਹੁਣ ਤੇ ਉਦੋਂ ਦਾ ਬਹੁਤ ਫਰਕ ਪੈ ਗਿਆ ਕ੍ਰਿਕਟ ਦੇ, ਪੈਸਾ ਵੀ ਜ਼ਿਆਦਾ ਆ ਗਿਆ ਤੇ ਕ੍ਰਿਕਟ ਦਾ ਵੀ ਫਰਕ ਪੈ ਗਿਆ ਬਹੁਤ ਜ਼ਿਆਦਾ।
ਮਤਲਬ ਹੁਣ ਕਦਰ ਪੈਂਦੀ ਹੈ, ਜਿਹੜੇ ਪਲੇਅਰ, ਕੋਈ ਪਲੇਅਰ ਚੰਗਾ ਪਲੇਅਰ ਹੈ, ਕਦਰ ਪੈਂਦੀ
ਹਾਂ, ਪੈਂਦੀ ਆ ਬਿਲਕੁਲ। ਜ਼ਰੂਰੀ ਨਹੀਂ ਵੀ ਮਤਲਬ ਤੁਸੀਂ ਕ੍ਰਿਕਟ ਨਹੀਂ ਜੋੜਨਾ ਗਾ, ਵੀ ਹੋਰ ਬਹੁਤ ਸਾਰੀਆਂ, ਹਾਂ ਕਿਸੇ ਵੀ ਖੇਡ ਨਾਲ ਜੋੜੋ, ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ।
ਕਿਸੇ ਵੀ ਗੇਮ।
ਹਾਂਜੀ।
ਜੀ ਬਿਲਕੁਲ। ਤਾਂ ਜਿਹੜੇ ਪਲੇਅਰ ਆਏ ਨੇ, ਆਪਾਂ ਉਹਨਾਂ ਪਲੇਅਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਇੱਥੇ ਆ ਕੇ ਕਿਵੇਂ ਲੱਗਿਆ। ਬਾਈ, ਕਿਹੜੇ ਪਿੰਡ ਤੋਂ ਆਏ ਤੁਸੀਂ?
ਧੌਲਾ ਜੀ।
ਧੌਲੇ ਦੀ ਟੀਮ।
ਹਾਂਜੀ,
ਕਿਵੇਂ ਲੱਗਿਆ ਇੱਥੇ ਆ ਕੇ ਤੁਸੀਂ, ਤੁਹਾਡੀ ਸਾਰੀ ਟੀਮ ਆਈ ਆ ਟੂਰਨਾਮੈਂਟ ਤੇ, ਕਿੱਥੇ ਖੇਡ ਕੇ, ਪ੍ਰਬੰਧ ਕਿਵੇਂ ਜਿਹਾ ਲੱਗ?
ਬਹੁਤ ਵਧੀਆ ਲੱਗਿਆ ਵੀਰੇ, ਬਹੁਤ ਵਧੀਆ ਟੂਰਨਾਮੈਂਟ ਕਰਾਇਆ ਆਪਣੇ ਭਰਾਵਾਂ ਨੇ। ਇਹੋ ਜਿਹੇ ਟੂਰਨਾਮੈਂਟ ਜੇ ਆਪਾਂ ਕ੍ਰਿਕਟ ਨੂੰ ਬਚਾਉਣਾ ਤੇ ਕ੍ਰਿਕਟ ਨੂੰ ਉੱਪਰ ਲੈ ਕੇ ਆਉਣਾ, ਇਹੋ ਜਿਹੇ ਟੂਰਨਾਮੈਂਟ ਹੋਣੇ ਜ਼ਰੂਰੀ ਹੈ, ਕਿਉਂਕਿ ਬਹੁਤ ਹੀ ਵਧੀਆ ਓਵਰ ਮਿਲਿਆ, ਬਹੁਤ ਹੀ ਵਧੀਆ ਪ੍ਰਬੰਧ ਸੀ ਲੰਗਰ ਦਾ, ਠੀਕ ਹੈ, ਬਹੁਤ ਹੀ ਵਧੀਆ ਨਰੋਲ ਟੂਰਨਾਮੈਂਟ ਆ। ਸਭ ਤੋਂ ਵੱਡੀ ਗੱਲ ਪ੍ਰਾਈਜ਼ ਦਾ ਕੋਈ ਐਡਾ ਇਸ਼ੂ ਨਹੀਂ ਹੁੰਦਾ, ਲੰਗਰ ਹੋਵੇ, ਅਰੇਂਜਮੈਂਟ ਵਧੀਆ ਹੋਵੇ ਤੇ ਨਰੋਲ ਟੂਰਨਾਮੈਂਟ ਹੋਵੇ ਤੇ ਆਪਣੇ ਨਵੇਂ ਪਲੇਅਰ ਬਹੁਤ ਅੱਗੇ ਆਉਣਗੇ। ਜੇ ਆਪਾਂ ਪਲੇਅਰਾਂ ਨੂੰ ਅੱਗੇ ਲੈ ਕੇ ਆਉਣਾ ਤੇ ਇਹ ਉਪਰਾਲਾ ਹਰ ਇੱਕ ਪਿੰਡ ਹਰ ਇੱਕ ਪਿੰਡ ਹੋਣਾ ਜ਼ਰੂਰੀ ਹੈ ਤੇ ਗਰਾਊਂਡ ਵੀ ਹੋਣਾ ਜ਼ਰੂਰੀ ਹੈ।
ਹਰ ਰੋਜ਼ ਖੇਡਦੇ ਹੋ ਫਿਰ? ਹਰ ਰੋਜ਼ ਖੇਡਦੇ ਹੋ ਤੁਸੀਂ, ਤੁਹਾਡੀ ਟੀਮ ਸਾਰੀ?
ਹਾਂਜੀ ਹਾਂਜੀ ਵੀਰੇ, ਡੇਲੀ ਲਾਈਕ ਤਿੰਨ ਮਹੀਨੇ ਹੋ ਗਏ ਡੇਲੀ ਖੇਡਦੇ ਆ, ਘਰੇ ਟਾਈਮ ਨਹੀਂ ਮਿਲਦਾ ਖੇਲਣ ਦਾ, ਫਰੀ ਨਹੀਂ।
ਅੱਛਾ, ਕਿੰਨੀ ਕੁ ਖਿੱਚ ਹੁੰਦੀ ਹੈ ਗਰਾਊਂਡ ਜਾਣ ਦੀ ਜਦੋਂ ਸ਼ਾਮ ਦੇ ਪੰਜ ਛੇ ਵਜੇ ਹੋਣਗੇ ਤਾਂ ਗਰਾਊਂਡ ਆਉਣ ਦੀ ਖਿੱਚ ਕਿੰਨੀ ਕੁ ਹੁੰਦੀ ਹੈ ਫਿਰ?
ਖਿੱਚ ਕਰਕੇ ਤੁਰੇ ਫਿਰਦੇ ਹਾਂ ਵੀਰੇ, ਬਹੁਤ ਜ਼ਿਆਦਾ ਖਿੱਚ ਹੁੰਦੀ ਹੈ, ਠੀਕ ਹੈ। ਕੋਈ ਵੀ ਚਾਹੇ ਘਰ ਦਾ ਕੰਮ ਆ, ਕੋਈ ਵੀ, ਜਦੋਂ ਗਰਾਊਂਡ ਟਾਈਮ ਹੁੰਦਾ ਸਭ ਕੁਝ ਇਗਨੋਰ ਕਰਕੇ ਗਰਾਊਂਡ 'ਚ ਆਉਂਦੇ।
ਤੁਸੀਂ ਪਲੇਅਰ ਹੋ, ਗਰਾਊਂਡ ਦੇ ਨਾਲ ਜੁੜੇ ਹੋਏ ਹੋ, ਗੇਮ ਦੇ ਨਾਲ। ਇੱਕ ਆਮ ਵੀ ਨੌਜਵਾਨ ਪਿੰਡ 'ਚ ਹੋਣਗੇ, ਫਰਕ ਤੁਹਾਡਾ ਉਹਨਾਂ ਨਾਲੋਂ ਕੀ ਆ ਕਿ ਤੁਸੀਂ ਖੇਡਦੇ ਹੋ, ਖੇਡ ਦੇ ਨਾਲ ਜੁੜੇ ਹੋਏ ਹੋ, ਟੂਰਨਾਮੈਂਟਾਂ 'ਤੇ ਵੀ ਜਾਂਦੇ ਹੋ, ਤੁਹਾਡੇ ਵਿੱਚ ਸਹਿਣਸ਼ੀਲਤਾ ਵੀ ਬਹੁਤ ਹੋਊਗੀ, ਤੁਹਾਡੇ ਵਿੱਚ ਸਪਿਰਿਟ ਵੀ ਆ, ਤੁਹਾਡੇ ਵਿੱਚ ਜਿਹੜੀ ਏਕਤਾ ਗੀ ਟੀਮ ਦੀ, ਉਹ ਵੀ ਤੁਹਾਨੂੰ ਸਿੱਖਣ ਨੂੰ ਮਿਲਦੀ ਆ। ਕਿੰਨਾ ਕੁ ਕੁਛ ਇੱਕ ਪਲੇਅਰ ਆ ਜਿਹੜਾ ਸਿੱਖਦਾ ਗਾ ਗੇਮ ਦੇ ਨਾਲ?
ਪਲੇਅਰ ਵੀਰੇ ਬਹੁਤ ਕੁਝ ਸਿੱਖਦਾ। ਪਲੇਅਰ ਸਭ ਤੋਂ ਵੱਡੀ ਚੀਜ਼ ਯੂਨਿਟੀ। ਜਦੋਂ ਆਪਾਂ ਇੱਕ ਟੀਮ ਬਣਾ ਕੇ ਖੇਡਦੇ ਹਾਂ, ਬੰਦੇ ਨੂੰ ਪਤਾ ਹੁੰਦਾ ਯੂਨਿਟੀ ਨਾਲ ਖੇਡਦਾ ਹੈ, ਠੀਕ ਹੈ। ਹਾਰ ਜਿੱਤ ਤੋਂ ਬੰਦਾ ਬਹੁਤ, ਹਾਰ ਜਿੱਤ ਕੋਈ ਮਾਇਨੇ ਨਹੀਂ ਰੱਖਦੀ। ਆਪਾਂ ਇਕੱਠੇ ਖੇਡਦੇ ਹਾਂ, ਪੇਸ਼ੈਂਸ ਲੈਵਲ ਵੱਧਦਾ, ਬੰਦਾ ਮੈਂਟਲੀ ਅਤੇ ਫਿਜ਼ੀਕਲੀ ਫਿੱਟ ਰਹਿੰਦਾ, ਠੀਕ ਹੈ। ਜਦੋਂ ਆਪਾਂ ਗਰਾਊਂਡ ਨੂੰ ਟਾਈਮ ਦਿੰਦੇ ਹਾਂ, ਸਾਰਾ ਕੁਛ ਨਸ਼ਿਆਂ ਤੋਂ ਦੂਰ ਰਹਿੰਦਾ, ਕੋਈ ਨੈਗੇਟਿਵ ਥੋਟਸ ਹੁੰਦੇ ਆ ਉਹ ਚੀਜ਼ਾਂ ਤੋਂ ਵੀ ਦੂਰ ਰਹਿੰਦਾ। ਅਤੇ ਜੋ ਵੀ ਅੱਗੇ ਵਾਲੀ ਪੀੜ੍ਹੀ ਹੈ, ਮੈਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਗਰਾਊਂਡ ਨਾਲ ਜੁੜੋ, ਜੇ ਆਪਾਂ ਨਸ਼ਿਆਂ ਤੋਂ ਦੂਰ ਹੋਣਾ, ਫਿਜ਼ੀਕਲੀ ਅਤੇ ਮੈਂਟਲੀ ਫਿੱਟ ਰਹਿਣਾ।
ਇਹ ਨਸ਼ਾ ਪਾਓ ਗਰਾਊਂਡ ਦਾ, ਖੇਡਣ ਦਾ।
ਹਾਂਜੀ ਹਾਂਜੀ, ਇਹ ਹੋਣਾ ਜ਼ਰੂਰੀ ਹੈ। ਇਹਦੇ ਨਾਲ ਹੀ ਆਪਣੀ ਅੱਗੇ ਵਾਲੀ ਨੌਜਵਾਨੀ ਬਚ ਸਕਦੀ ਹੈ। ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਨਸ਼ੇ ਚੱਲ ਰਹੇ ਹੈ ਜਾਂ ਕੋਈ ਵੀ ਹੈ, ਕੋਈ ਫੋਰਨ ਨੂੰ ਜਾਣ ਦੀ ਉਹ ਸੋਚ ਰਿਹਾ, ਉਹ ਚੀਜ਼ਾਂ ਤੋਂ ਦੂਰ ਹੋ ਕੇ ਜੇ ਆਪਾਂ ਇੱਧਰ ਹੀ ਰਹੀਏ, ਬਹੁਤ ਕੁਛ ਹੈ।
ਖੇਡਣ ਦੇ ਨਾਲ, ਖੇਡ ਦੇ ਨਾਲ ਕਿਵੇਂ ਜੁੜੇ? ਪਹਿਲਾਂ ਵੱਡੇ ਖੇਡਦੇ ਸੀ ਗਰਾਊਂਡ 'ਚ ਤਾਂ ਲੱਗੇ ਆ ਜਾਂ ਕਿਵੇਂ ਸ਼ੌਂਕ ਕਿਵੇਂ ਪਿਆ?
ਸ਼ੁਰੂ ਤੋਂ ਹੀ ਜਨੂੰਨ ਸੀ ਬਾਈ, ਬਸ ਗਰਾਊਂਡ 'ਚ ਜਾਂਦੇ ਸੀ, ਸੀਨੀਅਰ ਨੂੰ ਦੇਖਦੇ ਸੀ ਅਤੇ ਬਸ ਉੱਥੋਂ ਹੀ ਜਨੂੰਨ ਪਿਆ ਅਤੇ ਬਸ ਇੱਥੇ ਖੜ੍ਹੇ ਹਾਂ ਬਾਈ ਅੱਜ ਇਹ ਜਨੂੰਨ ਨਾਲ।
ਤਾਂ ਲੱਗਦਾ ਕਿ ਜੇ ਹਰ ਪਿੰਡ ਟੂਰਨਾਮੈਂਟ ਹੋਣ, ਹਰ ਪਿੰਡ ਦੇ ਵਿੱਚ ਗਰਾਊਂਡ ਹੋਵੇ ਤੇ ਵੱਡਿਆਂ ਨੂੰ ਦੇਖ ਕੇ ਫਿਰ ਛੋਟੇ ਲੱਗ ਸਕਦੇ।
ਗਰਾਊਂਡ ਸਭ ਤੋਂ ਵੱਡੀ ਚੀਜ਼ ਹੈ ਵੀਰੇ। ਜੇ ਆਪਾਂ ਕਿਸੇ ਨੂੰ ਪਲੇਅਰ, ਮਤਲਬ ਆਪਣੇ ਨਾਲ ਪਲੇਅਰ ਜੋੜਨੇ ਆ, ਹਰ ਇੱਕ ਪਿੰਡ ਗਰਾਊਂਡ ਹੋਣਗੇ ਤਾਂ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਬਹੁਤ ਕੁਝ ਸੋਚ ਮੰਨ ਲਓ ਸਿੱਖਣ ਨੂੰ ਮਿਲੂਗਾ। ਪਲੇਅਰ ਵੱਡੇ ਪਲੇਅਰਾਂ ਨੂੰ ਖੇਡਦੇ ਦੇਖਣਗੇ, ਬਹੁਤ ਬੰਦੇ ਦੇ ਖਿੱਚ ਪੈਂਦੀ ਹੈ ਖੇਲਣ ਦੀ। ਜੇ ਗਰਾਊਂਡ ਹੀ ਨਹੀਂ ਹੈ ਅਤੇ ਕੋਈ ਗਰਾਊਂਡ 'ਚ ਆਊਗਾ ਨਹੀਂ ਤਾਂ ਨਵੇਂ ਬੱਚੇ ਖੇਲਣ ਨਹੀਂ ਨਹੀਂ ਜਾ ਸਕਦੇ, ਕਿਉਂਕਿ ਤੁਹਾਨੂੰ ਹੀ ਪਤਾ ਹੈ ਵੀ ਅੱਜ ਕੱਲ੍ਹ ਮੋਬਾਈਲਾਂ ਦਾ ਯੁੱਗ ਆ, ਸਾਰਾ ਕੁਛ ਬੰਦੇ ਮੋਬਾਈਲਾਂ 'ਤੇ ਹੀ ਹੈ ਸਾਰਾ ਕੁਛ।
ਕਿੰਨਾ ਸਮਾਂ ਹੋ ਗਿਆ ਖੇਡਦੇ ਨੂੰ ਤੁਹਾਨੂੰ?
ਮੈਨੂੰ ਸੱਤ ਅੱਠ ਸਾਲ ਹੋ ਗਏ।
ਤੁਸੀਂ ਕੀ ਕੁਛ ਦਿੱਤਾ ਕ੍ਰਿਕਟ ਨੇ?
ਸਾਰਾ ਕੁਛ ਹੀ ਕ੍ਰਿਕਟ ਨੇ ਦਿੱਤਾ ਬਾਈ, ਇੱਕ ਬਸ ਮੋਟਰਸਾਈਕਲ ਨਹੀਂ ਜਿੱਤਿਆ, ਹੋਰ ਸਭ ਕੁਝ ਜਿੱਤਿਆ ਹੋਇਆ ਕ੍ਰਿਕਟ।
ਬਾਕੀ ਸਾਰਾ ਕੁਝ ਜਿੱਤ ਲਿਆ ਜੀ।
ਹਾਂਜੀ।
ਤਾਂ ਹੋਰ ਵੀ ਪਲੇਅਰ ਖੜੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੁਹਾਡਾ ਕਿਹੜਾ ਪਿੰਡ ਹੈ ਬਈ? ਤੁਹਾਡਾ?
ਧੌਲੇ ਜੀ।
ਤੁਸੀਂ ਵੀ ਨਾਲ ਆਏ ਹੋ ਬਈ ਹੋਣਾ ਦੇ, ਤੇ ਕਿੰਨਾ ਕੁ ਫਿਰ ਚਾਅ ਹੁੰਦਾ ਟੂਰਨਾਮੈਂਟ ਤੇ ਜਾਣ ਦਾ, ਖੇਡਣ ਦਾ?
ਹਾਂਜੀ ਬਈ, ਬਹੁਤ ਚਾਅ ਹੁੰਦਾ ਸਾਨੂੰ ਟੂਰਨਾਮੈਂਟ ਦਾ। ਮੈਂ ਆਪਦੀ ਦੁਕਾਨ ਛੱਡ ਕੇ ਆਉਣਾ ਇਹਨਾਂ ਨਾਲ ਖੇਡਣਾ।
ਅੱਛਾ
ਹਾਂ, ਮੇਰੀ ਗਾਰਮੈਂਟ ਦੀ ਸ਼ੋਪ ਆ, ਉਹ ਛੱਡ ਕੇ ਆਉਣਾ।
ਅੱਛਾ, ਇੰਨਾ ਜਨੂੰਨ ਆ ਜਿਹਨੂੰ ਸ਼ੌਂਕ ਲੱਗ ਜੇ ਫਿਰ ਉਹ ਛੱਡ ਨਹੀਂ ਸਕਦਾ ਨਾ।
ਹਾਂ, ਆਪਦਾ ਕੰਮ ਛੱਡ ਕੇ ਇਹਨਾਂ ਨਾਲ ਆਈਦਾ, ਇੰਨਾ ਜਨੂੰਨ ਹੁੰਦਾ ਬਈ ਕ੍ਰਿਕਟ ਦਾ। ਹਾਂਜੀ ਹਾਂਜੀ, ਉਹ ਛੱਡ ਨਹੀਂ ਸਕਦਾ ਬਈ।
ਕਿੰਨੀ ਖੁਸ਼ੀ ਮਿਲਦੀ ਆ, ਐਨਰਜੀ ਕਿੰਨੀ ਕੁ ਮਿਲਦੀ ਆ ਫਿਰ ਗਰਾਊਂਡ 'ਚ ਆ ਕੇ?
ਬਹੁਤ ਐਨਰਜੀ ਮਿਲਦੀ ਆ ਬਈ, ਬਹੁਤ ਖੁਸ਼ੀ ਮਿਲਦੀ ਆ ਖੇਡ ਕੇ।
ਹੂੰ ਜੀ। ਤਾਂ ਹੋਰ ਪਲੇਅਰਾਂ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ। ਤੇ ਤੁਹਾਡਾ ਕਿਹੜਾ ਪਿੰਡ ਆ ਬਾਈ?
ਲਹਿਰਾ ਮੁਹੱਬਤ ਜੀ।
ਲਹਿਰ ਮੁਹੱਬਤ ਤੋਂ ਆਏ ਹੋ।
ਹਾਂਜੀ।
ਕਿੰਨਾ ਕੁ ਤੁਸੀਂ ਵੀ ਖੇਡਦੇ ਹੋ, ਕਿੰਨੀ ਕੁ ਤੁਹਾਨੂੰ ਲੱਗਦਾ ਕਿ ਗੇਮ ਦੇ ਨਾਲ ਤੁਹਾਡਾ ਕਿੰਨਾ ਕੁ ਪਿਆਰ ਆ ਤੇ ਕਿੰਨਾ ਕੁ ਵਧੀਆ ਲੱਗਦਾ ਖੇਡ ਕੇ?
ਗੇਮ ਦਾ ਨਾ ਬਈ ਬਹੁਤ ਪਿਆਰ ਆ, ਆਪਾਂ ਬਹੁਤ ਟਾਈਮ ਤੋਂ ਖੇਡੀ ਜਾਂਦੇ ਹਾਂ ਅਤੇ ਨਵੇਂ ਬੱਚੇ ਸਾਨੂੰ ਦੇਖ ਕੇ ਸਾਡੇ ਪਿੰਡ ਦੀਆਂ ਦੋ ਤਿੰਨ ਟੀਮਾਂ ਚਾਲੀ ਤੋਂ ਪੰਜਾਹ ਮੁੰਡੇ ਕ੍ਰਿਕਟ ਖੇਡਦੇ ਆ।
ਹੂੰ ਹੂੰ
ਗੇਮ ਦੇ ਨਾਲ ਪਿਆਰ ਆ ਤਾਂ ਹੀ ਲਗਾਤਾਰ ਖੇਡੀ ਜਾਂਦੇ ਰੈਗੂਲਰ।
ਪਿੰਡ ਦੇ ਚਾਲੀ ਤੋਂ ਪੰਜਾਹ ਬੱਚੇ ਕ੍ਰਿਕਟ ਖੇਡਦੇ ਆ।
ਹਾਂਜੀ ਬਈ, ਕ੍ਰਿਕਟ ਖੇਡਦੇ
ਤੁਸੀਂ ਕਿਵੇਂ ਸਿੱਖੇ, ਵੱਡਿਆਂ ਨੂੰ ਦੇਖ ਕੇ?
ਨਹੀਂ ਬਈ, ਬਸ ਪਿੰਡ ਖੇਡਦੇ ਹੁੰਦੇ ਸੀ, ਚੱਲੀ ਗਿਆ ਹੋਵੇ, ਕਬੱਡੀ ਖੇਡਦੇ ਸੀ ਨਾਲ ਕ੍ਰਿਕਟ ਦਾ। ਉਦੋਂ ਬਾਅਦ ਮਾਲਕ ਨੇ ਕਿਰਪਾ ਕੀਤੀ, ਜਿੱਤਣ ਲੱਗ ਗਏ, ਖੇਡੀ ਗਏ।
ਹੂੰ ਖਿੱਚਣਾ ਉਹਨੇ ਪੂਰਾ।
ਹਾਂਜੀ ਹਾਂਜੀ ਬਾਈ, ਜੇ ਅਸੀਂ ਆਉਣੇ ਆ ਫੇਰ ਹੀ ਛੋਟੇ ਆਉਂਦੇ ਸਾਡੇ ਨਾਲ।
ਤੁਹਾਨੂੰ ਦੇਖ ਕੇ ਛੋਟੇ ਆਉਂਦੇ ਆ ਗਰਾਊਂਡ 'ਚ?
ਹਾਂਜੀ ਹਾਂਜੀ ਬਾਈ, ਬਹੁਤ ਆ ਛੋਟੇ ਆ ਸਾਥੋਂ, ਬਹੁਤ ਛੋਟੇ ਆ, ਮੇਰੇ ਤੋਂ ਘੱਟੋ ਘੱਟ ਪੰਦਰਾਂ ਸਾਲ ਛੋਟਾ ਹੋਊਗਾ।
ਅੱਛਾ, ਠੀਕ ਆ।
ਹਾਂਜੀ
ਤਾਂ ਤੁਸੀਂ ਛੋਟੇ ਹੋ, ਇਹਨਾਂ ਤੋਂ ਸਿੱਖਦੇ ਹੋ ਫਿਰ ਬਹੁਤ ਕੁਝ?
ਬਹੁਤ ਕੁਛ ਜੀ, ਬਹੁਤ ਕੁਛ ਸਿੱਖਣ ਨੂੰ ਮਿਲਦਾ। ਸੀਨੀਅਰ ਪਲੇਅਰ ਸਾਡੀ ਟੀਮ ਦੀ, ਸਾਡੇ ਹੋਰ ਵੀ ਸੀਨੀਅਰ ਪਲੇਅਰ ਆ ਜਿਵੇਂ ਗੀਤੂ ਬਾਈ, ਪਿੰਦੂ ਬਾਈ, ਇਹਨਾਂ ਤੋਂ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ, ਸਾਨੂੰ ਸਿਖਾਉਂਦੇ ਵੀ ਇਹ।
ਹਾਂ ਹਾਂ ਅੱਛਾ, ਮਤਲਬ ਇੰਨਾ ਤੁਹਾਡਾ ਫਰਕ ਆ ਉਮਰ ਦਾ ਪੰਦਰਾਂ ਸਾਲ ਦਾ, ਤੁਸੀਂ ਵੀ ਖੇਡ ਰਹੇ ਹੋ, ਇਹ ਵੀ ਖੇਡ ਰਹੇ, ਇਹੀ ਖੇਡ ਹੁੰਦੀ ਹੈ ਨਾ।
ਹਾਂਜੀ।
ਹਾਂਜੀ ਹਾਂਜੀ ਬਾਈ, ਤਾਂ ਹੀ ਟੀਮ ਵਧੀਆ ਬਣਦੀ ਆ ਬਾਈ। ਸਾਡੇ ਅਸੀਂ ਹੈਗੇ ਆਗੇ ਮੰਨ ਕੇ ਚੱਲੋ ਛੇ ਸੱਤ ਪਲੇਅਰ ਸੀਨੀਅਰ ਆ, ਛੇ ਸੱਤ ਸਾਨੂੰ ਸਾਡੇ ਨਾਲ ਨਵੇਂ ਮੁੰਡੇ, ਬਹੁਤ ਵਧੀਆ ਲੈਵਲ ਦੀ ਟੀਮ ਬਣੀ ਵੀ ਆ। ਇਹਨਾਂ ਨੂੰ ਵੀ ਮੌਕਾ ਮਿਲਦਾ, ਸਾਨੂੰ ਵੀ ਖੁਸ਼ੀ ਮਿਲਦੀ ਹੈ। ਨਰੋਲ ਟੂਰਨਾਮੈਂਟ ਤੇ ਸਾਰਿਆਂ ਨੂੰ ਮੌਕਾ ਮਿਲਿਆ, ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਨਰੋਲ।
ਨਵੇਂ ਮ- ਹੈਗਾ, ਨਵੇਂ ਬੱਚੇ ਆ ਰਹੇ ਆ ਗਰਾਊਂਡ ਦੇ ਵਿੱਚ ਅੱਜ ਕੱਲ੍ਹ, ਜਿਵੇਂ ਆਪਾਂ ਕਹਿ ਰਹੇ ਹਾਂ ਕਿ ਨਸ਼ਿਆਂ ਦਾ ਦੌਰ ਚੱਲਦਾ ਜਾਂ ਸੋਸ਼ਲ ਮੀਡੀਆ ਦਾ ਟਾਈਮ ਆ, ਨਵੇਂ ਮੁੰਡੇ ਜੇ ਪਿੰਡ 'ਚ ਗੇਮ ਚੱਲਦੀ ਹੈ, ਪਿੰਡ ਦੀ ਟੀਮ ਹੈਗੀ ਆ, ਤਾਂ ਨਵੇਂ ਬੱਚੇ ਆਉ- ਜੁੜਦੇ ਨਾਲ?
ਹਾਂਜੀ ਹਾਂਜੀ ਬਈ, ਨਵੇਂ ਬੱਚੇ ਜੁੜਦੇ ਆ, ਉਹ ਆਪਣੇ ਤੇ ਵੀ ਡਿਪੈਂਡ ਕਰਦਾ ਵੀ ਆਪਾਂ ਜੇ ਉਹਨਾਂ ਨੂੰ ਮੌਕਾ ਦੇਵਾਂਗੇ ਤਾਂ ਨਵੇਂ ਬੱਚੇ ਜੁੜਦੇ ਆ, ਜੇ ਆਪਾਂ ਮੌਕਾ ਹੀ ਨਹੀਂ ਦਿੰਦੇ ਉਹਨਾਂ ਨੂੰ ਫੇਰ ਨਹੀਂ ਜੁੜਦੇ ਬੱਚੇ। ਆਪਣੇ ਤੇ ਡਿਪੈਂਡ ਕਰਦਾ ਵੀ ਸੀਨੀਅਰਾਂ ਨੇ ਕਿੱਦਾਂ ਬੱਚੇ ਜੋੜਨੇ ਨਾਲ। ਜੋ ਗਰਾਊਂਡ ਉਹਨਾਂ ਨੂੰ ਪਿਆਰ ਨਾਲ ਸਿਖਾਓ, ਉਹਨਾਂ ਨੂੰ ਦੱਸੋ, ਗੱਲਬਾਤ ਕਰੋ, ਜੁੜਦੇ ਆ ਨਵੇਂ ਬੱਚੇ ਬਈ।
ਹੂੰ ਹੂੰ ਤਾਂ ਆਪਾਂ ਪ੍ਰਬੰਧਕਾਂ ਦੇ ਨਾਲ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਬਈ ਪਹਿਲਾਂ ਵੀ ਟੂਰਨਾਮੈਂਟ ਕਰਾਉਂਦੇ ਹੁੰਦੇ ਸੀਗੇ, ਲੰਬੇ ਸਮੇਂ ਬਾਅਦ ਫਿਰ ਕਰਾਇਆ, ਕਿੰਨਾ ਕੁ ਤੁਹਾਨੂੰ ਲੱਗਿਆ ਕਿ ਟੂਰਨਾਮੈਂਟ ਕਰਵਾ ਕੇ ਕਿੰਨਾ ਕੁ ਸਕੂਨ ਮਿਲਦਾ ਫਿਰ ਤੁਹਾਨੂੰ? ਕਿਉਂਕਿ ਤੁਸੀਂ ਤਾਂ ਖੇਡਣਾ ਨਹੀਂ, ਖੇਡਣਾ ਨਵੇਂ ਬੱਚਿਆਂ ਨੇ ਆ, ਤੁਸੀਂ ਪ੍ਰਬੰਧਕ ਹੋ, ਤੁਹਾਨੂੰ ਕਿੰਨਾ ਕੁ ਜਨੂਨ ਆ, ਕਿੰਨਾ ਕੁ ਸਕੂਨ ਮਿਲਦਾ ਇਹ ਕੰਮ 'ਚ?
ਸਾਨੂੰ ਜੀ ਇੰਨੀ ਆਸ ਨਹੀਂ ਸੀਗੀ ਪਹਿਲਾਂ, ਤੇ ਸਾਨੂੰ ਪਿੰਡ ਦੇ ਲੋਕਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਗਾ, ਅਤੇ ਅਸੀਂ ਵੀ ਇਸੇ ਗੱਲ ਦੇ ਮੇਰੇ ਜਨੂੰਨ ਕਰਦੇ ਹਾਂ, ਕਰਾਇਆ ਟੂਰਨਾਮੈਂਟ ਵੀ ਬੱਚੇ ਨਾਲ ਜੁੜਨ ਸਾਡੇ, ਜਿਹੜੇ ਛੋਟੇ ਬੱਚੇ ਆ ਉਹਨਾਂ ਦਾ ਕਰਕੇ ਅਸੀਂ ਟੂਰਨਾਮੈਂਟ ਕਰਾ ਰਹੇ ਵੀ ਨਾਲ ਜੁੜਨ ਹੋਵੇ। ਵੱਧ ਤੋਂ ਵੱਧ ਬੱਚੇ ਇੱਥੇ ਆਏ ਵੀ ਆ, ਕੱਲ੍ਹ ਅਸੀਂ ਉਹਨਾਂ ਦੇ ਮੈਚ ਵੀ ਕਰਾਏ ਆ ਅਤੇ ਉਹਨਾਂ ਨੇ ਵਧੀਆ ਮੈਚ ਖੇਡਿਆ, ਅਤੇ ਸਾਨੂੰ ਆਸ ਆ ਵੀ ਅਗਾਂਹ ਤੋਂ ਵੀ ਬੱਚੇ ਇੱਥੇ ਗਰਾਊਂਡ ਦੇ ਵਿੱਚ ਆਉਣਗੇ। ਹਾਂਜੀ।
ਜੁੜੇ ਆ ਨਵੇਂ ਬੱਚੇ?
ਹਾਂਜੀ ਹਾਂ, ਜੁੜੇ ਆ ਇਹ ਜਿਹੜੇ ਸਾਡੇ ਪਲੇਅਰ।
ਇਹੀ ਇਹੀ ਚਾਹੁੰਦੇ ਸੀ ਤੁਸੀਂ?
ਹਾਂਜੀ ਹਾਂ, ਜਿਹੜੇ ਸਾਡੇ ਪਲੇਅਰ ਆ ਜੀ ਹੁਣ ਖੇਡਿਆ ਨਾਲ, ਉਹ ਵੀ ਸਾਨੂੰ ਦੇਖ ਕੇ ਕਹਿ ਰਹੇ ਆ, ਜਿਹੜੀ ਟੀਮ ਸਾਡੀ ਬਣੀ ਵੀ ਆ, ਵੀ ਅਸੀਂ ਵੀ ਨਾਲ ਹੋਰ ਬੱਚਿਆਂ ਨੂੰ ਅਸੀਂ ਵੀ ਨਾਲ ਜੋੜਾਂਗੇ। ਹਾਂ, ਸਾਨੂੰ ਵਧੀਆ ਲੱਗਿਆ ਜੀ ਟੂਰਨਾਮੈਂਟ ਕਰਾ ਕੇ ਵੀ, ਅਤੇ ਸਾਡਾ ਟੂਰਨਾਮੈਂਟ ਵੀ ਸਫਲ ਹੋਇਆ ਜੀ, ਵਧੀਆ ਵਧੀਆ ਟੀਮਾਂ ਆਈਆਂ।
ਜੀ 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 ਜੀ।
ਹਾਂਜੀ।
ਤਾਂ ਆਪਾਂ ਹੋਰ ਵੀ ਗੱਲ ਗੱਲਬਾਤ ਕਰ ਲੈਂਦੇ ਹਾਂ ਪਲੇਅਰਾਂ ਦੇ ਨਾਲ। ਤੇ ਬਾਈ ਤੁਸੀਂ ਵੀ ਪਹਿਲਾਂ ਖੇਡਦੇ ਰਹੇ ਹੋ, ਅ, ਹੁਣ ਵੀ ਤੁਸੀਂ ਟੂਰਨਾਮੈਂਟ ਕਰਵਾਇਆ ਹਨਾ, ਮਕਸਦ ਤੁਹਾਡਾ ਇਹ ਸੀਗਾ ਕਿ ਨਵੇਂ ਬੱਚਿਆਂ ਨੂੰ ਅ, ਦੇ ਵਿੱਚ ਉਤਸ਼ਾਹ ਪੈਦਾ ਹੋਵੇ, ਕਾਮਯਾਬੀ ਮਿਲੀ ਆ?
ਹਾਂਜੀ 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 ਹਾਂਜੀ। ਹਾਂ, ਬਹੁਤ ਜ਼ਿਆਦਾ, ਬਹੁਤ ਸਕੂਨ ਮਿਲਿਆ। ਜਿਵੇਂ ਤੁਸੀਂ ਜੱਗੇ ਨਾਲ ਗੱਲ ਕੀਤੀ ਸੀ ਵੀ ਤੁਹਾਨੂੰ ਕਿੰਨਾ ਕੁ ਸਕੂਨ ਮਿਲਿਆ, ਵੀ ਉਹ ਆਪਾਂ ਬਿਆਨ ਨਹੀਂ ਕਰ ਸਕਦੇ ਜਿੰਨਾ ਕੁ ਆਪ ਨੂੰ ਸੈਟਿਸਫੈਕਸ਼ਨ ਹੋਈ ਆ ਵੀ ਯਾਰ ਪਿੰਡ ਦੇ ਲੋਕਾਂ ਨੇ ਸਹਿਯੋਗ ਦਿੱਤਾ, ਟੀਮਾਂ ਨੇ ਸਹਿਯੋਗ ਦਿੱਤਾ ਹੈ ਨਾ। ਅਤੇ ਤਕਰੀਬਨ ਦੋ ਮੈਚ ਰਹਿ ਗਏ ਹੈਗੇ, ਹੁਣ ਤੱਕ ਕੋਈ ਮੈਚ ਕਿਸੇ 'ਚ ਕੋਈ ਰੌਲਾ ਨਹੀਂ ਪਿਆ ਅਤੇ ਬੱਚੇ ਨਾਲ ਜੁੜੇ ਆ, ਬਹੁਤ ਸਕੂਨ ਆ ਇਸ ਚੀਜ਼ ਦਾ। ਸਭ ਤੋਂ ਵੱਡੀ ਗੱਲ ਆ, ਰਾਤ ਜਦੋਂ ਅਸੀਂ ਮੈਚਾਂ ਤੋਂ ਬਾਅਦ ਇਕੱਠੇ ਹੋਏ, ਜਿਹੜੇ ਮੁੰਡੇ ਖੇਡਦੇ ਹੈਗੇ, ਜਿਹੜੀ ਟੀਮ ਹੁਣ ਖੇਡਦੀ ਆ, ਉਹਨਾਂ ਨੇ ਸਾਨੂੰ ਕਿਹਾ ਵੀ ਬਈ ਤੁਸੀਂ ਗੇਮ ਛੱਡੀ ਵੀ ਫਿਰ ਵੀ ਉਪਰਾਲਾ ਕੀਤਾ, ਅਤੇ ਅਸੀਂ ਵੀ ਆਪਦੀ ਚਾਹੇ ਬੈਟਿੰਗ ਆਵੇ ਨਾ ਆਵੇ, ਵੀ ਅਸੀਂ ਬੈਟਿੰਗ ਜਾਂ ਬੋਲਿੰਗ ਦਾ ਜਿਹੜੇ ਨਵੇਂ ਮੁੰਡੇ ਹੁਣ ਆਉਣਗੇ ਦੇਖ ਕੇ ਉਹਨਾਂ ਨੂੰ ਅਸੀਂ ਮੌਕਾ ਦਿਆ ਕਰਾਂਗੇ। ਉਹ ਚੀਜ਼ ਦਾ ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਜੇ ਇਹ ਸਾਨੂੰ ਇਹ ਆਸ਼ਵਾਸਨ ਦਿੰਦੇ ਹੈਗੇ ਨਵੇਂ ਜਿਹੜੇ ਹੈਗੇ ਹੈਗੇ ਮੁੰਡੇ। ਹਾਂਜੀ
ਤਾਂ ਲੱਗਦਾ ਕਿ ਇਹ ਉਪਰਾਲੇ ਕਰਵਾ ਕੇ ਫੇਰ ਹੀ ਆਪਾਂ ਬੱਚਿਆਂ ਨੂੰ ਜੋੜ ਸਕਦੇ ਹਾਂ, ਚਾਹੇ ਕਿਸੇ ਵੀ ਖੇਡ ਦੇ ਵਿੱਚ ਪਾਉਣਾ ਚਾਹੀਦਾ ਆਪਾਂ ਨੂੰ ਬੱਚਿਆਂ ਨੂੰ, ਕੋਈ ਵੀ ਹੋਰ ਵੀ ਗੇਮਾਂ ਬਹੁਤ ਹੈਗੀਆਂ ਨੇ, ਟੂਰਨਾਮੈਂਟ ਹੋਣੇ ਜ਼ਰੂਰੀ ਆ, ਫੇਰ ਹੀ ਨਵੇਂ ਬੱਚੇ ਗਰਾਊਂਡ ਨਾਲ ਜੁੜਦੇ ਆ।
ਹਾਂਜੀ। ਗੱਗੇ ਵੀਰ, ਮੇਨ ਗੱਲ ਪਤਾ ਕੀ ਹੈਗੀ, ਦੇਖੋ ਖੇਡਾਂ ਤਾਂ ਹੈਗੀਆਂ ਹੀ ਹੈਗੀ ਵੀ ਜੁੜਨ ਲਈ ਸਭ ਤੋਂ ਇਹ ਜ਼ਰੂਰੀ ਆ ਇਵੈਂਟ ਕਰਾਉਣੇ। ਜਿਵੇਂ ਛੋਟੇ ਬੱਚਿਆਂ ਦੇ ਪਿੰਡ ਲੈਵਲ 'ਤੇ ਇਵੈਂਟ ਕਰਵਾ ਦਿਓ, ਜ਼ਰੂਰੀ ਨਹੀਂ ਚਲੋ ਇਹ ਥੋੜ੍ਹਾ ਜਿਹਾ ਪ੍ਰਬੰਧ ਵੱਡਾ ਹੋ ਜਾਂਦਾ ਨਾ, ਅਤੇ ਪਿੰਡ ਲੈਵਲ 'ਤੇ ਵੀ ਆਪਾਂ ਕਰਵਾ ਸਕਦੇ ਹੈਗੇ, ਠੀਕ ਹੈ ਨਾ ਜੀ। ਅਤੇ ਵੀ ਪਿੰਡ ਲੈ ਛੋਟੇ ਬੱਚਿਆਂ ਦਾ ਕਰਾ ਦਿਓ, ਪਿੰਡ ਦਾ ਕਰਕੇ ਮਤਲਬ ਕੋਈ ਸਾਲ ਦੇ ਵਿੱਚ ਸਾਲ ਦੋ ਵਾਰਾਂ ਕਰਾ ਦਿਓ, ਤਿੰਨ ਵਾਰਾਂ ਕਰਵਾ ਦਿਓ, ਉਹਦੇ ਨਾਲ ਜੁੜ ਸਕਦੇ ਆ ਬੱਚੇ ਜੀ।
ਜੀ ਜੀ।
ਹਾਂਜੀ ਹਾਂਜੀ।
ਤਾਂ ਬਾਈ ਤੁਸੀਂ ਪੁਰਾਣੇ ਪਲੇਅਰ ਹੋ, ਕੀ ਸੁਨੇਹਾ ਦਿਓਗੇ ਅੱਜ ਕੱਲ੍ਹ ਦੀ ਨੌਜਵਾਨੀ ਨੂੰ ਕਿ ਗਰਾਊਂਡਾਂ ਦੇ ਨਾਲ ਜੁੜਨ, ਕਿਉਂਕਿ ਅੱਜ ਕੱਲ੍ਹ ਨੌਜਵਾਨ ਗਰਾਊਂਡਾਂ ਤੋਂ ਦੂਰ ਹੁੰਦੇ ਜਾ ਰਹੇ ਆ, ਨਸ਼ਿਆਂ ਦਾ ਦੌਰ ਚੱਲਦਾ, ਸੋਸ਼ਲ ਮੀਡੀਆ ਦਾ ਟਾਈਮ ਆ, ਗਰਾਊਂਡ ਪੰਜਾਬ ਦੇ ਸੁੰਨੇ ਹੋ ਰਹੇ ਆ, ਤੁਸੀਂ ਸੁਨੇਹਾ ਕੀ ਦਿਓਗੇ?
ਵੀਰੇ ਅਸੀਂ ਤਾਂ ਵੱਧ ਤੋਂ ਵੱਧ ਇਹੀ ਕਹਿੰਦੇ ਹਾਂ ਵੀ ਗਰਾਊਂਡ ਨਾਲ ਜੁੜਨ। ਇੱਕ ਮੈਨੂੰ ਇਹ ਭਰਾਵਾਂ ਦਾ ਵਧੀਆ ਉਪਰਾਲਾ ਇਹ ਲੱਗ- ਲੱਗਿਆ ਵੀ ਇਹਨਾਂ ਨੇ ਨਰੋਲ ਕਰਾਇਆ, ਕਿਉਂਕਿ ਕਈ ਟੂਰਨਾਮੈਂਟ ਦੇਖਦੇ ਹਾਂ ਦੋ ਦੋ ਤਿੰਨ ਤਿੰਨ ਬਾਹਰੋਂ ਰੱਖ ਦਿੰਦੇ ਹੈਗੇ, ਉਹ ਫਿਰ ਓਵਰ ਵੀ ਚਾਰ ਚਾਰ ਪੰਜ ਪੰਜ ਹੁੰਦੇ ਆ, ਉਹ ਨਾਲੇ ਤਾਂ ਬਾਹਰਲੇ ਪਲੇਅਰ ਆ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਹੈਗੇ, ਅਤੇ ਪਿੰਡ ਵਾਲੇ ਪਲੇਅਰ ਫਿਰ ਨਿਕਲਦੇ ਨਹੀਂ, ਉਹੀ ਬੈਟਿੰਗ ਕਰ ਜਾਂਦੇ ਆ, ਉਹੀ ਬੋਲਿੰਗ ਕਰ ਜਾਂਦੇ ਆ। ਹੁਣ ਜਿੱਦਾਂ ਮੇਰੇ ਪਿੰਡ ਤੁਸੀਂ ਇਹ ਦੇਖ ਲਓ ਵੀ ਗਰਾਊਂਡ ਵੀ ਹੈ ਨਹੀਂ ਸੀ, ਅਤੇ ਅੰਦਰ ਇੰਨਾ ਜਨੂੰਨ ਹੁੰਦਾ ਸੀ ਵੀ ਮੈਂ ਇਹਨਾਂ ਦੇ ਨਾਲ ਦੋ ਹਜ਼ਾਰ ਤਿੰਨ 'ਚ ਖੇਡਣ ਲੱਗਿਆ ਇਹਨਾਂ ਦੇ ਨਾਲ। ਪਹਿਲਾਂ ਮੈਂ ਹੋਰ ਟੀਮਾਂ 'ਚ ਖੇਡਦਾ ਸੀ, ਚਲ ਮੈਨੂੰ ਐਂ ਸੀ ਵੀ ਮੈਂ ਉਸ ਟੀਮ 'ਚ ਖੇਡਾਂ ਜਿੱਥੇ ਮੈਂ ਸ਼ਾਮ ਨੂੰ ਪ੍ਰੈਕਟਿਸ ਵੀ ਕਰ ਸਕਾਂ, ਅਤੇ ਫਿਰ ਮੈਨੂੰ ਇਹ ਨੇੜੇ ਲੱਗਦਾ ਸੀਗਾ ਕਿਉਂ ਸਾਡਾ ਤਿੰਨ ਕਿਲੋਮੀਟਰ 'ਤੇ ਪਿੰਡ ਕਰਕੇ, ਅਤੇ ਮੈਂ ਸ਼ਾਮ ਨੂੰ ਯਾਨੀ ਕਿ ਡੇਲੀ ਖੇਡਣ ਆਉਣਾ। ਹੁਣ ਮੈਂ ਪਿੰਡ ਵੀ ਬੱਚਿਆਂ ਨੂੰ ਕਹਿੰਦਾ ਹੁੰਦਾ ਗਾ, ਸਾਡੇ ਥੋੜ੍ਹੀ ਜਿਹੀ ਨਾ ਗਰਾਊਂਡ ਦੀ ਕਮੀ ਹੈ। ਗਰਾਊਂਡ ਹੈ ਤਾਂ ਹੈਗਾ, ਯਾਨੀ ਕਿ ਉਹ ਛੋਟਾ ਹੈਗਾ, ਕ੍ਰਿਕਟ ਵਾਲਾ ਗਰਾਊਂਡ ਨਹੀਂ ਹੈਗਾ, ਕਬੱਡੀ ਵਾਲਾ ਗਰਾਊਂਡ ਆ। ਇਸ ਲਈ ਸਾਡੇ ਪਿੰਡ 'ਚ ਮੇਰੇ ਬਾਅਦ ਇੱਕ ਦੋ ਪਲੇਅਰ ਮਤਲਬ ਉੱਠੇ, ਉਹ ਬਾਹਰ ਚਲੇ ਗਏ, ਹੁਣ ਨਵੇਂ ਮੁੰਡੇ ਉੱਠੇ ਹੈਗੇ ਅਤੇ ਉਹਨਾਂ ਨੂੰ ਕਹਿੰਦੇ ਹੈਗੇ, ਪਰ ਗਰਾਊਂਡ 'ਚ ਨਹੀਂ ਆਉਂਦੇ, ਪਤਾ ਨਹੀਂ ਕੀ ਚੱਕਰ ਆ। ਪ੍ਰੈਕਟਿਸ ਲਾ ਕੇ ਨਹੀਂ ਖੁਸ਼, ਟੂਰਨਾਮੈਂਟ ਖੇਡ ਕੇ ਤਾਂ ਖੁਸ਼ ਨੇ ਅਤੇ ਪਰ ਪ੍ਰੈਕਟਿਸ ਨਹੀਂ ਲਾ ਕੇ ਖੁਸ਼। ਤਕੜਾ ਪਲੇਅਰ ਉਦੋਂ ਹੀ ਹੋਊਗਾ ਜਦੋਂ ਆਪਾਂ ਬਾਹਰ ਖੇਡਾਂਗੇ। ਪਿੰਡ ਚਾਹੇ ਤੁਸੀਂ ਸਾਰੀ ਉਮਰ ਖੇਡੀ ਚਲੋ, ਕਦੇ ਤਕੜੇ ਨਹੀਂ ਹੋ ਸਕਦੇ। ਮੈਂ ਉਹਨਾਂ ਨੂੰ ਬਹੁਤ ਸਮਝਾਉਣਾ, ਅਤੇ ਇੱਕ ਉਹ ਕਰਨ ਲੱਗ ਜਾਂਦੇ ਵੀਰੇ ਸਪੀਕਰਾਂ ਸਾਡੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਜਦੋਂ ਮਾਈਕ ਚੱਲਦਾ ਹੁੰਦਾ, ਕਮੈਂਟਰੀ ਚੱਲਦੀ ਹੁੰਦੀ, ਸਾਤੋਂ ਖੇਡਿਆ ਨਹੀਂ ਜਾਂਦਾ। ਹਾਂ, ਮੈਂ ਕਿਹਾ ਉਹ ਤੁਹਾਡੀ ਬਾਂਹ ਥੋੜ੍ਹੀ ਫੜਦੇ ਆ, ਉਹਦੇ ਨਾਲ ਤਾਂ ਹੌਸਲਾ ਮਿਲਦਾ। ਅਤੇ ਪਰ ਨਹੀਂ, ਹਜੇ ਥੋੜ੍ਹਾ ਜਿਹਾ ਜਾਗਦੇ ਹੈਗੇ ਅਤੇ ਉਹਨਾਂ ਨੂੰ ਹੁਣ ਲਾਇਆ ਗਾ ਇਸ ਸਾਲ ਵਧੀਆ ਪੰਜ ਛੇ ਲੀਗਾਂ ਜਿੱਤੇ ਹੈਗੇ, ਟੂਰਨਾਮੈਂਟ ਤਾਂ ਨਹੀਂ ਹਜੇ ਜਿੱਤਣ ਵਾਲੇ ਹੋਏ, ਅਤੇ ਪਰ ਜੇ ਨਰੋਲ ਕਰਾਉਣਗੇ ਤਾਂ ਪਲੇਅਰ ਉੱਠਣਗੇ ਨਵੇਂ। ਤਾਂ ਸਾਰਿਆਂ ਨੂੰ ਇਹੀ ਆ ਵੀ ਜਿਹੜੇ ਟੂਰਨਾਮੈਂਟ ਕਰਾਉਣੇ ਆ ਨਰੋਲ ਕਰਾਓ, ਨਹੀਂ ਵੱਧ ਤੋਂ ਵੱਧ ਜੇ ਕਰਾਉਣਾ ਤਾਂ ਇੱਕ ਬਾਹਰੋਂ ਰੱਖ ਦਿਓ। ਚਲੋ ਕਈ ਜਿੱਦਾਂ ਹੁਣ ਮੈਂ ਤਾਂ ਕਹਿੰਦਾ ਇੱਕ ਬਾਹਰੋਂ ਵੀ ਕਈ ਵਾਰੀ ਮੇਰੇ ਵਰਗਾ ਪਲੇਅਰ ਇੱਕ ਹੀ ਹੁੰਦਾ ਪਿੰਡ 'ਚੋਂ, ਵੀ ਜਿਵੇਂ ਮੇਰੇ ਕੋਲ ਉਦੋਂ ਆਪਸ਼ਨ ਹੀ ਨਹੀਂ ਹੁੰਦੀ ਸੀ, ਜੇ ਹਾਂ ਨਰੋਲ ਰੱਖ ਲਿਆ ਫਿਰ ਮੇਰੀ ਪਿੰਡ ਦੀ ਟੀਮ ਹੈ ਨਹੀਂ ਸੀਗੀ, ਮੈਂ ਖੇਡ ਨਹੀਂ ਸਕਦਾ ਜੀ। ਵੱਧ ਤੋਂ ਵੱਧ ਇੱਕ ਬਾਹਰੋਂ ਰੱਖ ਦਿਓ ਵੀ ਜਿਹੜੇ ਪਲੇਅਰ ਜੁੜੇ ਵੇ ਆ ਟੀਮਾਂ ਨਾਲ ਉਹ ਖੇਡ ਸਕਣ, ਵੀ ਉਹਨਾਂ ਨੂੰ ਵੀ ਮੌਕਾ ਮਿਲ ਸਕੇ।
ਕੀ ਕੁਛ ਸਿੱਖ ਜਾਂਦਾ ਇੱਕ ਪਲੇਅਰ, ਕਿਉਂਕਿ ਜਿਵੇਂ ਯੂਨਿਟੀ ਹੁੰਦੀ ਹੈਗੀ, ਏਕਤਾ ਹੁੰਦੀ ਹੈ ਨਾ ਪਲੇਅਰਾਂ ਦੇ ਨਾਲ, ਇੱਕ ਟੀਮ ਵਰਕ ਹੁੰਦਾ, ਹੋਰ ਕੀ ਕੁਝ ਸਿਖਾਉਂਦੀ ਆ ਗੇਮ ਬੰਦੇ ਨੂੰ?
ਹਾਂਜੀ ਬਿਲਕੁਲ। ਇਹ ਵੀਰੇ ਸਹਿਣਸ਼ੀਲਤਾ ਸਭ ਤੋਂ ਵੱਡੀ ਗੱਲ ਆ, ਕਿਉਂਕਿ ਜਿਹੜੇ ਪਲੇਅਰ ਮਤਲਬ ਗਰਾਊਂਡ 'ਚ ਟੀਮ ਵਰਕ ਹੋ ਜਾਂਦਾ ਇੱਕ, ਵੀ ਇਕੱਠੇ ਰਹਿ ਕੇ ਟੀਮ ਵਰਕ ਸਿੱਖਦਾ ਬੰਦਾ, ਅਤੇ ਬਹੁਤ ਫਰਕ ਪੈਂਦਾ, ਜਾਣੀ ਕਿ ਵੱਡਿਆਂ ਦੀ ਰਿਸਪੈਕਟ ਕਰਨਾ।
ਹਾਂਜੀ ਵੀਰ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੀ ਖੇਡਾਂ ਨੂੰ ਜਿਉਂਦਿਆਂ ਰੱਖਣ ਲਈ ਵੱਧ ਤੋਂ ਵੱਧ ਸਟੇਡੀਅਮ ਬਣਾਏ ਜਾਣ, ਕਿਉਂਕਿ ਜੇ ਗਰਾਊਂਡ ਹੋਣਗੇ ਫੇਰ ਹੀ ਆਉਣਗੇ। ਕਈ ਪਿੰਡਾਂ ਦੇ ਵਿੱਚ ਕਿ ਗਰਾਊਂਡਾਂ ਦੀ ਬਹੁਤ ਵੱਡੀ ਕਮੀ ਹੈਗੀ। ਜੇ ਵੱਡੇ ਚਲੋ ਸਟੇਡੀਅਮ ਵੀ ਨਹੀਂ ਬਣੇ, ਘੱਟ ਤੋਂ ਘੱਟ ਗਰਾਊਂਡ ਤਾਂ ਹੋਣ, ਪਾਰਕ ਹੋਣ, ਤਾਂ ਕਿ ਜਿਹੜੇ ਨਾ ਬੱਚੇ ਵੱਡੇ ਦੂਰ ਨਹੀਂ ਜਾ ਸਕਦੇ, ਉਹ ਪਾਰਕਾਂ 'ਚ ਖੇਡ ਸਕਦੇ ਹੈਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਸਰਕਾਰ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਪਾਰਕ ਅਤੇ ਗਰਾਊਂਡ ਬਣਵਾਵੇ।
ਜੀ ਜੀ, ਬਹੁਤ ਧੰਨਵਾਦ ਜੀ।
ਹਾਂਜੀ, ਓਕੇ ਓਕੇ, ਬਹੁਤ ਬਹੁਤ ਧੰਨਵਾਦ।
ਬਹੁਤ ਸੋਹਣਾ ਉਪਰਾਲਾ ਇਸ ਪਿੰਡ ਦੇ ਨੌਜਵਾਨਾਂ ਨੇ ਕੀਤਾ ਤੇ ਨਾਲ ਕਿਹਾ ਗਾ ਕਿ ਸਰਕਾਰਾਂ ਨੂੰ ਵੀ ਕਿਹਾ ਕਿ ਹਰ ਪਿੰਡ ਦੇ ਵਿੱਚ ਗਰਾਊਂਡ ਘੱਟੋ ਘੱਟ ਬਣਨੇ ਚਾਹੀਦੇ ਆ, ਫੇਰ ਹੀ ਪਲੇਅਰ ਆ ਜਿਹੜੇ ਉਹ ਗਰਾਊਂਡਾਂ ਦੇ ਵਿੱਚ ਆ ਸਕਦੇ ਆ। ਤੇ ਮੇਰੇ ਪਿੱਛੇ ਗਰਾਊਂਡ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਹੈਗਾ। ਬਹੁਤ ਚੰਗੀ ਜੀ ਗੱਲ ਆ। ਹਰ ਇੱਕ ਟੀਮ ਦਾ ਵਿੱਚ, ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਹੋਣਾ ਚਾਹੀਦਾ, ਹਰ ਇੱਕ ਪਿੰਡ ਦੀ ਟੀਮ ਹੋਣੀ ਚਾਹੀਦੀ ਹੈ, ਚਾਹੇ ਉਹ ਕਬੱਡੀ ਦੀ ਹੋਵੇ, ਚਾਹੇ ਉਹ ਕ੍ਰਿਕਟ ਦੀ ਹੋਵੇ, ਚਾਹੇ ਉਹ ਵਾਲੀਬਾਲ ਦੀ ਹੋਵੇ। ਕਿਸੇ ਵੀ ਗੇਮ ਦੇ ਨਾਲ ਬੱਚਿਆਂ ਨੂੰ ਜੋੜਨਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਨਸ਼ਿਆਂ ਤੋਂ ਬਚਾਉਣੇ ਆ, ਮਾੜੇ ਕੰਮਾਂ ਤੋਂ ਬਚਾਉਣੇ ਆ, ਜੇ ਸੋਸ਼ਲ ਮੀਡੀਆ ਤੋਂ ਖਹਿੜਾ ਛਡਾਉਣਾ, ਤਾਂ ਗਰਾਊਂਡਾਂ ਦੇ ਨਾਲ ਬੱਚਿਆਂ ਨੂੰ ਜੋੜਨਾ ਪਊਗਾ। ਉਹ ਜੁੜਨਗੇ ਫੇਰ ਹੀ ਜੇ ਇਸ ਤਰ੍ਹਾਂ ਦੇ ਉਪਰਾਲੇ ਹੋਣਗੇ। ਕੈਮਰਾਮੈਨ ਲਵਪ੍ਰੀਤ ਦੇ ਨਾਲ ਗਵਿੰਦਰ ਸਿੰਘ ਜੰਗੀਆਣਾ, ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।